ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ Pratibha nursing tutor ਚੈਨਲ ਤੇ ਮੈਂ ਹਾਂ ਤੁਹਾਡੀ ਆਪਣੀ ਪ੍ਰਤਿਭਾ। ਤੇ ਅੱਜ ਆਪਾਂ ਗੱਲ ਕਰਾਂਗੇ DHS staff nurse ਤੇ male multipurpose health worker male ਤੇ ਫੀਮੇਲ ਦਾ ਜਿੰਨੇ ਵੀ ਪ੍ਰੀਵੀਅਸ ਐਗਜ਼ਾਮਸ ਦੇ ਵਿੱਚ ਕੁਐਸਚਨ ਆਏ ਹੋਏ ਨੇ ਪੰਜਾਬੀ ਦੇ, ਜਿੰਨੇ ਵੀ ਪੇਪਰਸ ਦੇ ਵਿੱਚ ਆਏ ਹੋਏ ਨੇ, ਸੋ ਉਹਨਾਂ ਤੇ ਅੱਜ ਆਪਾਂ ਚਾਨਣਾ ਪਾਵਾਂਗੇ। ਜਿਹੜਾ ਅੱਜ ਦਾ ਆਪਣਾ ਪਹਿਲਾ ਕੁਐਸਚਨ ਰਹੇਗਾ, ਸ਼ਬਦ ਬਣਦੇ ਹਨ। ਸ਼ਬਦ ਕਿਸ ਤੋਂ ਬਣਦੇ ਹਨ? ਲਗਾਂ ਦੇ ਮੇਲ ਤੋਂ, ਲਗਾਖਰ ਦੇ ਮੇਲ ਤੋਂ, ਧੁਨੀਆਂ ਦੇ ਮੇਲ ਤੋਂ, ਅਗੇਤਰਾਂ ਤੇ ਪਿਛੇਤਰਾਂ ਦੀ ਵਰਤੋਂ ਰਾਹੀਂ। ਸੋ ਸ਼ਬਦ ਬਣਦੇ ਹਨ ਧੁਨੀਆਂ ਦੇ ਮੇਲ ਤੋਂ ਬਣਦੇ ਹਨ। ਕਿਉਂ? ਕਿਵੇਂ ਕਿ ਸ਼ਬਦ ਜਿਹੜੇ ਆਪਾਂ ਜਦੋਂ ਅੱਖਰ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਪਣੇ ਆਵਾਜ਼ ਮੂੰਹ ਵਿੱਚੋਂ ਆਵਾਜ਼ਾਂ ਨਿਕਲਦੀਆਂ ਹਨ, ਉਹਨਾਂ ਆਵਾਜ਼ਾਂ ਨੂੰ ਆਪਾਂ ਕੀ ਕਹਿੰਦੇ ਹਾਂ? ਧੁਨੀਆਂ ਕਹਿੰਦੇ ਹਾਂ। ਸੋ ਜਿਹੜੇ ਸ਼ਬਦ ਬਣਦੇ ਹਨ ਉਹ ਧੁਨੀਆਂ ਦੇ ਮੇਲ ਤੋਂ ਬਣਦੇ ਹਨ। ਇਹਦਾ ਰਾਈਟ ਆਨਸਰ ਆਏਗਾ ਈੜੀ। ਅਗਲਾ ਕੁਐਸਚਨ ਹੈ, ਕਿਸੇ ਭਾਸ਼ਾ ਦੀ ਵਿਆਕਰਣ ਦੀ ਸੰਰਚਨਾ ਵਿੱਚ ਸੁਤੰਤਰ ਤੇ ਸਾਰਥਕ ਇਕਾਈ ਕਿਹੜੀ ਹੁੰਦੀ ਹੈ? ਕਿਸੇ ਵੀ ਭਾਸ਼ਾ ਦੀ ਵਿਆਕਰਣ ਦੀ ਸੰਰਚਨਾ ਤੇ ਸੁਤੰਤਰ ਸਾਰਥਕ ਇਕਾਈ ਹੁੰਦੀ ਹੈ ਸ਼ਬਦ। ਸੋ ਇਹਦਾ ਰਾਈਟ ਆਨਸਰ ਆਏਗਾ ਐੜਾ, ਸ਼ਬਦ ਆਏਗਾ। ਅਗਲਾ, ਹੇਠ ਲਿਖਿਆਂ ਵਿੱਚੋਂ ਸਮਾਸੀ ਸ਼ਬਦ ਚੁਣੋ। ਸਮਾਸੀ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਆਪਾਂ ਹਾਈਫਨ ਯੂਜ਼ ਕਰਦੇ ਹਾਂ, ਇੰਗਲਿਸ਼ 'ਚ ਆਪਾਂ ਹਾਈਫਨ ਯੂਜ਼ ਕਰਦੇ ਹਾਂ ਜਾਂ ਪੰਜਾਬੀ ਵਿੱਚ ਆਪਾਂ ਇਹਨੂੰ ਜੋੜਨੀ ਵੀ ਕਹਿ ਦਿੰਦੇ ਹਾਂ। ਸੋ ਇਹਦਾ ਜਿਹੜਾ ਆਨਸਰ ਆਏਗਾ ਘਰ ਘਾਟ, ਅਣਥੱਕ, ਮਨਮੁਖ ਜਾਂ ਉਪਕਾਰ। ਪਰ ਜਿਹੜਾ ਹਾਈਫਨ ਵਾਲਾ ਆਨਸਰ ਹੈਗਾ ਉਹ ਹੈਗਾ ਘਰ ਤੇ ਘਾਟ ਦੇ ਵਿੱਚ ਹਾਈਫਨ ਪਾਇਆ ਹੋਇਆ, ਜੋੜਨੀ ਪਾਈ ਹੋਈ ਹੈ, ਇਸ ਕਰਕੇ ਇਹ ਸਮਾਸੀ ਸ਼ਬਦ ਹੈ। ਪਰ ਕਿਸ ਪ੍ਰਕਾਰ ਦਾ ਸ਼ਬਦ ਹੈ? ਪਰ ਹੈ ਜਿਹੜਾ ਵਿਕਾਰੀ ਸ਼ਬਦ ਹੈ। ਵਿਕਾਰੀ ਸਮਾਸ, ਇਹਦੀ ਜਿਹੜੀ ਆਪਸ਼ਨਸ ਨੇ ਉਹ ਹੈ ਵਿਕਾਰੀ, ਸਮਾਸੀ, ਰਚਿਤ ਤੇ ਅਵਿਕਾਰੀ। ਜਿਹੜਾ ਪਰ ਹੈ ਉਹ ਇੱਕ ਵਿਕਾਰੀ ਸ਼ਬਦ ਹੈ। ਵਿਕਾਰੀ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਮੂਲ ਸ਼ਬਦਾਂ ਦੇ ਨਾਲ ਵਧੇਤਰ ਲਗਾ ਕੇ ਨਵੇਂ ਸ਼ਬਦ ਬਣਦੇ ਹਨ, ਉਹਨਾਂ ਨੂੰ ਵਿਕਾਰੀ ਅਵਸਥਾ ਪਰਿਵਰਤਨਸ਼ੀਲ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਕਿ ਘੋੜਾ ਤੋਂ ਘੋੜੇ, ਘੋੜਿਓ, ਘੋੜਿਆਂ, ਮੁੰਡਾ ਤੋਂ ਮੁੰਡੇ, ਮੁੰਡਿਓ, ਮੁੰਡਿਆ, ਇਸ ਤਰ੍ਹਾਂ ਇਹ ਵਿਕਾਰੀ ਸ਼ਬਦ ਹੁੰਦੇ ਹਨ। ਜਿਹੜੇ ਸ਼ਬਦ ਹੁੰਦੇ ਹਨ ਉਹ ਕਹਿੰਦੇ ਸ਼ਬਦ ਹੁੰਦੇ ਹਨ। ਸਮਾਸੀ ਸ਼ਬਦ ਉਹ ਹੁੰਦੇ ਹਨ ਹਾਈਫਨ ਪਾ ਦਿੰਦੇ ਆ, ਉਹ। ਅਗਲਾ ਕੁਐਸਚਨ ਹੈ, ਤਤਸਮ ਸ਼ਬਦ ਕਿਹੜੇ ਹੁੰਦੇ ਹਨ? ਇਹ ਦੋ ਤਰ੍ਹਾਂ, ਤਤਸਮ ਤੇ ਤਤਭਾਵ। ਪਹਿਲਾਂ ਆਪਾਂ ਪੜ੍ਹਦੇ ਹਾਂ, ਤਤਸਮ ਸ਼ਬਦ ਉਹ ਹੁੰਦੇ ਹਨ ਜਿਵੇਂ ਰੂਪ ਬਦਲ, ਇਹਦੇ ਜਿਹੜੇ ਆਪਸ਼ਨਸ ਨੇ ਉਹ ਊੜਾ ਹੈ, ਰੂਪ ਬਦਲੇ ਸ਼ਬਦ, ਜਿਵੇਂ ਤੇ ਤਿਵੇਂ, ਲੋਕ ਬੋਲਚਾਲ ਦੇ ਤੇ ਸੱਸਾ ਅੱਗੇ ਪਿੱਛੇ ਜੋੜ ਕੇ ਬਣੇ ਹੋਏ। ਤਤਸਮ ਸ਼ਬਦ ਬੇਟਾ ਉਹ ਹੁੰਦੇ ਹਨ ਜਿਵੇਂ ਉਹ ਸ਼ਬਦ ਜੋ ਦੂਜੀਆਂ ਭਾਸ਼ਾਵਾਂ ਤੋਂ ਜਿਉਂ ਦੀ ਤਿਉਂ ਕਿਸੇ ਵੀ ਕਿਸੇ ਭਾਸ਼ਾ ਵਿੱਚ ਸ਼ਾਮਿਲ ਕਰ ਲਏ ਜਾਣ, ਉਹਨਾਂ ਨੂੰ ਤਤਸਮ ਸ਼ਬਦ ਕਿਹਾ ਜਾਂਦਾ ਹੈ। ਜਿਵੇਂ ਕਿ ਹਿੰਦੀ ਤੋਂ ਅਸੀਂ ਲੈ ਲਿਆ ਪੁੱਤਰ, ਉਹਨੂੰ ਅਸੀਂ ਪੰਜਾਬੀ 'ਚ ਵੀ ਪੁੱਤਰ ਹੀ ਕਿਹਾ ਜਾਂਦਾ ਹੈ।
ਕਵੀ ਹੋ ਗਿਆ, ਕਵੀ ਨੂੰ ਕਵੀ ਕਿਹਾ ਜਾਂਦਾ ਹੈ, ਮਿੱਤਰ ਨੂੰ ਮਿੱਤਰ ਕਿਹਾ ਜਾਂਦਾ ਹੈ। ਅੰਗਰੇਜ਼ੀ ਦੇ ਵਿੱਚ ਜਿਵੇਂ ਆਪਾਂ ਕਾਰ ਹੈ, ਕਾਰ ਨੂੰ ਆਪਣਾ ਜਿਹੜਾ ਅੰਗਰੇਜ਼ੀ ਦਾ ਨਾਮ ਵੀ ਉਹਦਾ ਕਾਰ ਹੈ ਤੇ ਪੰਜਾਬੀ 'ਚ ਵੀ ਅਸੀਂ ਉਹਨੂੰ ਕਾਰ ਕਹਿੰਦੇ ਹਾਂ। ਸਕੂਲ ਨੂੰ ਵੀ ਅਸੀਂ ਹਿੰਦੀ 'ਚ ਵੀ ਸਕੂਲ ਕਹਿੰਦੇ ਹਾਂ, ਇੰਗਲਿਸ਼ 'ਚ ਵੀ ਸਕੂਲ ਕਹਿੰਦੇ ਹਾਂ ਤੇ ਪੰਜਾਬੀ 'ਚ ਵੀ ਅਸੀਂ ਉਹਨੂੰ ਸਕੂਲ ਕਹਿੰਦੇ ਹਾਂ। ਸੋ ਇਹ ਹੁੰਦੇ ਤਤਸਮ ਸ਼ਬਦ, ਤਤਸਮ ਸ਼ਬਦ ਹੁੰਦੇ ਹਨ। ਤੇ ਇਹਦਾ ਦੂਸਰਾ ਜਿਹੜੀ ਟਾਈਪ ਹੈ ਹੋਊਗੀ ਤਦਭਾਵ। ਤਦਭਾਵ ਸ਼ਬਦ ਉਹ ਹੁੰਦੇ ਹਨ ਜਿਹੜੇ ਸ਼ਬਦ ਜਦ ਕਿਸੇ ਭਾਸ਼ਾ ਵਿੱਚ ਰੂਪ ਬਦਲ ਕੇ ਸ਼ਾਮਲ ਹੋ ਜਾਣ, ਜਿਨ੍ਹਾਂ ਦਾ ਰੂਪ ਬਦਲਿਆ ਹੁੰਦਾ ਹੈ। ਹੁੰਦੇ ਸ਼ਬਦ ਉਹੀ ਹੈ ਬਟ ਜਸਟ ਰੂਪ ਬਦਲਿਆ ਹੁੰਦਾ। ਜਿਵੇਂ ਕਿ ਹਿਰਦੈ, ਹਿੰਦੀ ਵਿੱਚ ਅਸੀਂ ਕਹਿ ਦਿੰਦੇ ਹਾਂ ਹਿਰਦੈ, ਹਿਰਦੈ, ਪੰਜਾਬੀ 'ਚ ਅਸੀਂ ਕਹਿ ਦਿੰਦੇ ਹਾਂ ਹਿਰਦਾ, ਹਿਰਦਾ। ਜਿਵੇਂ ਅਗਲਾ ਕੁਛ ਅਗਲੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਸ਼ਿਕਸ਼ਾ ਹੋ ਗਿਆ। ਜਿਵੇਂ ਸ਼ਿਕਸ਼ਾ ਹਿੰਦੀ ਦਾ ਵਰਡ ਹੈ ਸ਼ਿਕਸ਼ਾ, ਪੰਜਾਬੀ 'ਚ ਅਸੀਂ ਉਹਨੂੰ ਕੀ ਕਹਿ ਦਿੰਦੇ? ਸਿੱਖਿਆ। ਸੋ ਇਸ ਤਰ੍ਹਾਂ ਦੇ ਜਿਹੜੇ ਵਰਡਸ ਹੁੰਦੇ ਨੇ ਉਹ ਹੁੰਦੇ ਤਦਭਾਵ। ਜਿਵੇਂ ਅਲਮੀਰਾ, ਇੰਗਲਿਸ਼ ਆਪਾਂ ਅਲਮੀਰਾ ਬੋਲਦੇ ਹਾਂ, ਪੰਜਾਬੀ 'ਚ ਅਸੀਂ ਉਹਨੂੰ ਅਲਮਾਰੀ ਬੋਲ ਦਿੰਦੇ ਹਾਂ, ਠੀਕ ਹੈ। ਇਹਦਾ ਜਿਹੜਾ ਰੂਪ ਹੈ ਉਹ ਬਦਲ ਗਿਆ, ਉਹਨੂੰ ਬੋਲਦੇ ਹਾਂ ਤਦਭਾਵ। ਸੋ ਅਗਲਾ ਕੁਐਸਚਨ ਹੈ ਜੀ, ਰੋਟੀ ਰਾਟੀ ਵਿੱਚੋਂ ਨਿਰਾਰਥਕ ਸ਼ਬਦ ਕਿਹੜਾ ਹੈ? ਰੋਟੀ ਇੱਕ ਸਾਰਥਕ ਸ਼ਬਦ ਹੈ। ਇਹ ਦੋ ਤਰ੍ਹਾਂ ਦੇ ਹੁੰਦੇ ਹਨ, ਨਿਰਾਰਥਕ ਸ਼ਬਦ ਤੇ ਸਾਰਥਕ ਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਦਾ ਕੋਈ ਮਤਲਬ ਹੁੰਦਾ ਹੈ, ਅਰਥ ਹੁੰਦਾ ਹੈ। ਨਿਰਾਰਥਕ ਸ਼ਬਦ ਉਹ ਹੁੰਦੇ ਹਨ ਜਿਨ੍ਹਾਂ ਦਾ ਕੋਈ ਮਤਲਬ ਨਹੀਂ ਹੁੰਦਾ। ਰੋਟੀ ਦਾ ਮਤਲਬ ਹੈ ਬਟ ਇਹ ਸਾਰਥਕ ਹੈ, ਰਾਟੀ ਹੈ ਜਿਹੜੀ ਇਹਦਾ ਕੋਈ ਅਰਥ ਨਹੀਂ ਹੁੰਦਾ, ਇਹ ਕੀ ਹੈ? ਨਿਰਾਰਥਕ ਸ਼ਬਦ ਹੈ। ਸੋ ਅੱਗੇ ਆਪਾਂ ਕਰਦੇ ਹਾਂ ਸ਼ੁੱਧ ਸ਼ਬਦ ਜੋੜ ਚੁਣੋ। ਇਹ ਜਿਹੜੇ 7-8 ਕੁਐਸਚਨਸ ਮੈਂ ਇਸ ਕਰਕੇ ਪਾਏ ਨੇ ਜਸਟ ਤੁਹਾਨੂੰ ਇੱਕ ਪੈਟਰਨ ਦਿਖਾਉਣ ਦੇ ਵਾਸਤੇ ਕਿ ਪੇਪਰ ਦੇ ਵਿੱਚ ਇਸ ਤਰ੍ਹਾਂ ਸ਼ੁੱਧ ਸ਼ਬਦ ਵੀ ਆ ਜਾਂਦੇ ਨੇ ਆਪਾਂ ਨੂੰ, ਕਿ ਜਿਹੜੇ ਸ਼ੁੱਧ ਸ਼ਬਦ ਦਾ ਮਤਲਬ ਹੁੰਦਾ ਹੈ ਕਿ ਜਿਹਦੇ ਸਪੈਲਿੰਗ ਬਿਲਕੁਲ ਓਕੇ ਨੇ, ਬਿਲਕੁਲ ਐਗਜ਼ੈਕਟਲੀ ਰਾਈਟ ਨੇ, ਉਹੀ ਅਸੀਂ ਸਪੈਲਿੰਗ ਨੂੰ ਸਹੀ ਮੰਨਿਆ ਜਾਊਗਾ। ਤੇ ਇਹਦਾ ਜਿਹੜਾ ਆਪਣਾ ਦੇ ਜਿਹੜੇ ਸਹੀ ਸ਼ਬਦ ਜਿਹੜੇ ਸਪੈਲਿੰਗ ਹੁੰਦੇ ਨੇ ਉਹ ਇਹ ਵਾਲੇ ਹੁੰਦੇ ਨੇ, ਥਰਡ ਵਾਲੇ ਈੜੀ ਆਪਣਾ, ਠੀਕ ਹੈ। ਸੋ ਜਹਾਜ਼ ਦੇ ਸਪੈਲਿੰਗ ਹੁੰਦੇ ਨੇ ਐੜਾ ਜਹਾਜ਼, ਠੀਕ ਹੈ। ਦੁੱਧ ਦੇ ਸਪੈਲਿੰਗ ਤੁਸੀਂ ਦੇਖ ਲਓ, ਦੁੱਧ ਜਿਹੜਾ ਸਹੀ ਸਪੈਲਿੰਗ ਹੋਣਗੇ ਇਹ ਹੋਣਗੇ, ਬਾਕੀ ਤਿੰਨੋਂ ਜਿਹੜੇ ਸਪੈਲਿੰਗ ਨੇ ਉਹ ਰੋਂਗ ਹੋਣਗੇ, ਗਲਤ ਹੋਣਗੇ। ਔਗੁਣ, ਔਗੁਣ ਦੇ ਸਪੈਲਿੰਗ ਵੀ ਇਹ ਹੁੰਦੇ ਨੇ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਜਸਟ ਤੁਹਾਨੂੰ ਇੱਕ ਦੱਸਣ ਵਾਸਤੇ ਬਣਾਇਆ ਕਿ ਇਸ ਤਰ੍ਹਾਂ ਦੇ ਪੈਟਰਨ, ਜਿਵੇਂ ਪੈਟਰਨ ਦੇ ਕੁਐਸਚਨਸ ਵੀ ਪੇਪਰ ਦੇ ਵਿੱਚ ਅਕਸਰ ਆਉਂਦੇ ਨੇ। ਬੁੱਢਾ, ਆਵਾਜ਼ ਤੇ ਨਹਿਰੂ। ਸੋ I think ਮੈਂ ਹੋਪ ਕਰਦੀ ਹਾਂ, ਆਸ਼ਾ ਕਰਦੀ ਹਾਂ ਕਿ ਤੁਹਾਨੂੰ ਮੇਰੀ ਸਾਰੇ ਜਿਹੜੇ MCQs ਨੇ ਉਹ ਸਮਝ ਲੱਗ ਗਈ ਹੋਏਗੀ। ਸੋ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਜੋ ਟਾਈਮਲੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਮਿਲਦੀ ਰਹੇ। ਸੋ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਸ਼ੁਭ ਰਾਤਰੀ, thank you.